ਈਦ ਉਲ ਫਿਤਰ ਪੂਰੇ ਦੇਸ਼ ਭਰ ਦੇ ਵਿੱਚ ਚਾਅ ਦੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਉੱਥੇ ਹੀ ਇਸ ਲੜੀ ਦੇ ਵਿੱਚ ਲੁਧਿਆਣਾ ਦੀ ਇਤਿਹਾਸਕ ਜਾਮਾ ਮਸਜਿਦ ਦੇ ਵਿੱਚ ਵੱਡੀ ਗਿਣਤੀ ਵਿੱਚ ਮੁਸਲਮਾਨਾਂ ਨੇ ਪਹੁੰਚ ਨਮਾਜ਼ ਅਦਾ ਕੀਤੀ ਅਤੇ ਇੱਕ ਦੂਜੇ ਨੂੰ ਗਲਵੱਕੜੀ ਪਾਈ ਈਦ ਉਲ ਫਿਤਰ ਦੀਆਂ ਮੁਬਾਰਕਾਂ ਦਿੱਤੀਆਂ। ਉੱਥੇ ਹੀ ਵਿਸ਼ੇਸ਼ ਤੌਰ ਤੇ ਲੁਧਿਆਣਾ ਦੇ ਦੋ ਵਿਧਾਇਕ ਜਾਮਾ ਮਸਜਿਦ ਦੇ ਵਿੱਚ ਪਹੁੰਚੇ ਅਤੇ ਇੱਕ ਦੂਜੇ ਨੂੰ ਗਲਵੱਕੜੀ ਪਾਈ ਅਤੇ ਭਾਈਚਾਰੇ ਦਾ ਸੰਦੇਸ਼ ਦਿੱਤਾ। ਇਸ ਮੌਕੇ ਤੇ ਬੋਲਦੇ ਹੋਏ ਸ਼ਾਹੀ ਇਮਾਮ ਪੰਜਾਬ ਨੇ ਜਿੱਥੇ ਭਾਈਚਾਰੇ ਸਾਂਝ ਦੇ ਸੰਦੇਸ਼ ਦਿੱਤਾ, ਉੱਥੇ ਹੀ ਕਿਹਾ ਕਿ ਈਦ ਉਲ ਫਿਤਰ ਦਾ ਤਿਉਹਾਰ ਪੂਰੇ ਪੰਜਾਬ ਭਰ ਦੇ ਵਿੱਚ ਬੜੀ ਖੁਸ਼ੀ ਦੇ ਨਾਲ ਮਨਾਇਆ ਜਾ ਰਿਹਾ ਹੈ।
ਬਿਸਮਿੱਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅੱਜ ਈਦ ਉਲ ਫਿਤਰ ਦਾ ਤਿਉਹਾਰ 30 ਰੋਜ਼ੇ ਰੱਖਣ ਤੋਂ ਬਾਅਦ ਪੂਰੀ ਦੁਨੀਆ 'ਚ ਮੁਸਲਮਾਨਾਂ ਨੇ ਮਨਾਇਆ। ਲੁਧਿਆਣਾ ਦੀ ਇਤਿਹਾਸਿਕ ਜਾਮਾ ਮਸਜਿਦ ਵਿੱਚ ਈਦ ਦੀ ਨਮਾਜ਼ ਜਿਹੜੀ ਅਦਾ ਕੀਤੀ ਗਈ। ਅੱਜ ਦੀ ਨਮਾਜ਼ ਸਾਦਗੀ ਨਾਲ ਪੜ੍ਹੀ ਗਈ, ਕਿਉਂਕਿ ਫਲਸਤੀਨ ਦੇ ਵਿੱਚ ਇਜ਼ਰਾਈਲੀ ਸਰਕਾਰ ਵੱਲੋਂ ਜਿਹੜਾ ਨਰਸੰਹਾਰ ਕੀਤਾ ਗਿਆ, ਜਿਸ 'ਚ 30,000 ਤੋਂ ਜ਼ਿਆਦਾ ਮੁਸਲਮਾਨ ਸ਼ਹੀਦ ਹੋਏ ਔਰ ਜ਼ਿਆਦਾਤਰ ਬੱਚੇ ਜਿਹੜੇ ਹੈ ਉਹਨਾਂ ਦਾ ਕਤਲ ਕੀਤਾ ਗਿਆ। ਇਸ ਲਈ ਉਹਨਾਂ ਨੂੰ ਸਮਰਪਿਤ ਅੱਜ ਦੀ ਨਮਾਜ਼ ਜਿਹੜੀ ਹੈ ਉਹ ਸਾਦਗੀ ਨਾਲ ਪੜ੍ਹੀ ਗਈ ਔਰ ਪੂਰੀ ਦੁਨੀਆ ਦੇ ਇਨਸਾਫ ਪਸੰਦ ਲੋਕਾਂ ਨੂੰ ਹੁਲਾਰਾ ਦਿੱਤਾ ਹੈ ਕਿ ਜ਼ੁਲਮ ਦੇ ਖਿਲਾਫ ਆਵਾਜ਼ ਚੱਕੋ ਤਾਂ ਇਹ ਜ਼ੁਲਮ ਜਿਹੜਾ ਹੈ ਉਹ ਬੰਦ ਹੋ ਸਕੇ ਜੀ।
ਤੇ ਸ਼ਹਿਰ ਵਾਸੀਆਂ ਨੂੰ ਕੀ ਕਹਿਣਾ?
ਸਾਰੇ ਹੀ ਪੰਜਾਬੀਆਂ ਨੂੰ, ਸ਼ਹਿਰ ਵਾਸੀਆਂ ਨੂੰ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ। ਈਦ ਜਿਹੜੀ ਹੈ ਮਿੱਠੀ ਈਦ ਹੈ ਔਰ ਖੁਸ਼ੀ ਦਾ ਪੈਗਾਮ ਦਿੰਦੀ ਹੈ। ਖਾਸ ਕਰ ਇਹ ਈਦ ਜਿਹੜੀ ਹੈ ਰੁੱਸਿਆਂ ਨੂੰ ਮਨਾਉਣ ਦੀ ਔਰ ਆਪਸ 'ਚ ਪਿਆਰ ਗਲਵੱਕੜੀ ਪਾਉਣ ਦੀ ਈਦ ਹੈ। ਤੇ ਮੈਂ ਕਹਿਣਾ ਚਾਹੁੰਦਾ, ਅੱਜ ਈਦ ਦੇ ਦਿਨ ਅਗਰ ਕਿਸੇ ਦਾ ਕੋਈ ਦੋਸਤ, ਕਿਸੇ ਦਾ ਕੋਈ ਅਜ਼ੀਜ਼ ਵਿਛੜਿਆ ਹੈ, ਨਾਰਾਜ਼ ਹੈ, ਤੇ ਇੱਕ ਵਾਰੀ ਪਹਿਲ ਕਰਕੇ ਲੋਕਾਂ ਦੇ ਨਾਲ ਆਪਣੀ ਪਿਆਰ ਮੁਹੱਬਤ ਨੂੰ ਵਧਾਇਆ ਜਾਏ। ਇਹੀ ਅੱਜ ਦਾ ਈਦ ਦਾ ਸੁਨੇਹਾ।
ਕਹਿਣਾ ਚਾਹੋਗੇ?
ਦੇਖੋ, ਇਹ ਪਾਵਨ ਦਿਹਾੜੇ ਦੇ ਉੱਤੇ ਜਾਮਾ ਮਸਜਿਦ ਫੀਲਡਗੰਜ ਦੇ ਅੰਦਰ ਸਾਡੇ ਭਤੀਜਾ ਜੋ ਲੁਧਿਆਣਵੀ ਕੰਮ ਕਰ ਰਿਹਾ, ਅੱਜ ਅੱਲਾਹ ਤਾਲਾ ਦੇ ਅੱਗੇ ਬੇਨਤੀ ਕਰਦੇ ਹਾਂ ਕਿ ਇਹਨੂੰ ਹੋਰ ਸ਼ਕਤੀ ਦੇ, ਸਮਾਜ ਔਰ ਆਪਣੇ ਪੰਜਾਬ ਔਰ ਆਪਣੇ ਦੇਸ਼ ਦੇ ਜੋ ਸੇਵਾ ਦੇ ਵਿੱਚ ਆਪਣਾ ਯੋਗਦਾਨ ਪਾ ਰਿਹਾ ਵਾ। ਅੱਜ ਮੈਂ ਸਾਰੇ ਲੁਧਿਆਣਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਮੁਸਲਮਾਨ ਭਾਈਚਾਰੇ ਨੂੰ, ਪੂਰੇ ਭਾਰਤ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਇਸ ਪਾਵਨ ਦਿਹਾੜੇ ਤੇ। ਇੱਕ ਸਾਡਾ ਗੁਲਦਸਤਾ ਜੋ ਦੁਨੀਆ ਦੇ ਅੰਦਰ ਅੱਲਾਹ ਤਾਲਾ ਨੇ ਬਣਾਇਆ ਵਾ, ਹਿੰਦੂ, ਮੁਸਲਿਮ, ਸਿੱਖ, ਈਸਾਈ, ਅਸੀਂ ਇੱਕ ਗੁਲਦਸਤੇ ਦੀ ਤਰ੍ਹਾਂ ਜਿਹੜੇ ਸਾਰੇ ਰਲ ਕੇ ਇੱਕ ਦੂਜੇ ਦੇ ਤਿਉਹਾਰਾਂ ਦੇ ਵਿੱਚ ਖੁਸ਼ੀ ਮਨਾਉਂਦੇ ਹਾਂ। ਇਹ ਸਾਡਾ ਜਿਹੜਾ ਭਾਈਚਾਰਾ, ਅੱਲਾਹ ਤਾਲਾ ਇਹਦੇ ਉੱਤੇ ਇੱਦਾਂ ਹੀ ਕਿਰਪਾ ਬਣਾ ਕੇ ਰੱਖੇ ਤਾਂ ਕਿ ਅਸੀਂ ਸਮਾਜ ਨੂੰ, ਆਪਣੇ ਦੇਸ਼ ਨੂੰ ਸੇਵਾ ਭਾਵਨਾ ਦੇ ਨਾਲ ਅਸੀਂ ਅੱਗੇ ਲੈ ਕੇ ਜਾਈਏ। ਸਾਡੀਆਂ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਨੇ, ਸਾਡੇ ਬੱਚੇ ਨੇ ਜਿਹੜੇ ਇਸ ਭਾਈਚਾਰੇ ਦੇ, ਸਾਰੇ ਭਾਈਚਾਰਿਆਂ ਦੇ ਜਿੰਨੇ ਵੀ ਬੱਚੇ ਆ, ਇਹ ਦੇਸ਼ ਦੀ ਸੇਵਾ ਕਰਨ। ਸਾਨੂੰ ਦੇਖ ਕੇ ਇਹਨਾਂ ਲੋਕਾਂ ਨੇ ਅੱਗੇ ਜਾ ਕੇ ਦੇਸ਼ ਦੀ ਸੇਵਾ ਕਰਨੀ ਆ। ਜੇ ਅਸੀਂ ਇਹਨਾਂ ਨੂੰ ਚੰਗੇ ਪਾਸੇ ਲਾ ਕੇ ਜਾਵਾਂਗੇ, ਕੋਈ ਡਾਕਟਰ ਬਣੂ, ਕੋਈ ਇੰਜੀਨੀਅਰ ਬਣੂ, ਕੋਈ ਦੇਸ਼ ਦਾ ਪਹਿਰੇਦਾਰ ਬਣੂਗਾ। ਇਸ ਕਰਕੇ ਅੱਜ ਇਹ ਈਦ ਦੇ ਪਾਵਨ ਦਿਹਾੜੇ ਤੇ ਮੈਂ ਸਮੁੱਚੇ ਭਾਰਤ 'ਚ, ਭਾਰਤ ਤੋਂ ਬਾਹਰ ਵਸਦੇ ਮੁਸਲਿਮ ਭਾਈਚਾਰਿਆਂ ਨੂੰ ਮੁਬਾਰਕਬਾਦ ਦਿੰਦਾ। ਅੱਲਾਹ ਤਾਲਾ ਦੇ ਅੱਗੇ ਇਹੀ ਅਰਦਾਸ ਕਰਦਾ ਕਿ ਅੱਲਾਹ ਤਾਲਾ ਇਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੀਂ ਔਰ ਸਾਰੇ ਭਾਈਚਾਰੇ ਨੂੰ ਸਾਡੇ ਨੂੰ ਗੁਲਦਸਤਾ ਬਣਾ ਕੇ ਰੱਖੀਂ। मज़हब नहीं सिखाता आपस में बैर रਖਣਾ, हिंदी हैं हम, ਹਿੰਦੁਸਤਾਨ ਹਮਾਰਾ। ਇਹੀ ਸ਼ਬਦਾਂ ਦੇ ਨਾਲ ਬਹੁਤ ਬਹੁਤ ਮੁਬਾਰਕਬਾਦ।
ਕਈ ਹਜੇ ਵੀ ਅੱਜ ਦੀ ਡੇਟ 'ਚ ਵੀ ਫੁੱਟ ਪਾਉਂਦੇ ਪਏ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਦੇਖੋ, ਜਿਨ੍ਹਾਂ ਦਾ ਕੰਮ ਜ਼ਹਿਰ ਦੇ ਬੂਟੇ ਲਾਉਣਾ, ਉਹਨਾਂ ਨੂੰ ਅੱਲਾਹ ਤਾਲਾ ਨੇ ਆਪੇ ਹੀ ਸਾਂਭ ਲੈਣਾ ਵਾ। ਇੱਥੇ ਬੜੇ ਬੜੇ ਰਾਖਸ਼ ਆਏ ਆ, ਬੜੇ ਬੜੇ ਚਲੇ ਗਏ। ਜਿਹੜੇ ਚੰਗੇ ਯੋਗਦਾਨ ਪਾ ਜਾਂਦੇ ਆ, ਉਹਨਾਂ ਨੂੰ ਲੋਕ ਯਾਦ ਕਰਦੇ ਆ। ਜਿਹੜੇ ਮਾੜਾ ਬੂਟਾ ਲਾਉਂਦੇ ਆ, ਉਹਨਾਂ ਦਾ ਕੋਈ ਨਾਮ ਨਹੀਂ ਲੈਂਦਾ। ਨਾਮ ਉਹਨਾਂ ਦੇ ਹੀ ਲਏ ਜਾਂਦੇ ਆ ਜਿਹੜਾ ਚੰਗਾ ਬੂਟਾ ਲਾਉਂਦਾ ਵਾ।
सबसे पहले तो मैं आपके चैनल से माध्यम से देश व देश में बैठे सभी लोगों को ईद की बहुत बहुत मुबारकबाद देता हूँ, क्योंकि ईद का दिन सभी इस भाईचारे के लिए बहुत खुशियाँ वाला और हमारी खासियत है पंजाब में, क्योंकि हमारा पंजाब एक गुलदस्ते की तरह है। इसमें सभी तरह के धर्म, सभी तरह के फूल हैं और ये गुलदस्ता जब एक रंग का होगा तो अच्छा नहीं लगेगा। हमारा पंजाब सभी धर्मों का इकट्ठा पंजाब है, क्योंकि जो भी हमारे दिन त्यौहार हैं, चाहे किसी भी समाज के हों, हम इकट्ठे होकर मनाते, चाहे दिवाली है, दशहरा है, गुरपुरब है, आज ईद है, हम सभी इकट्ठे होकर मना रहे हैं। हमारी खुशहाली है पंजाब की। और हिंदुस्तान को एक मैसेज है मेरी तरफ से कि जैसे पंजाब एक गुलदस्ते की तरह खिला हुआ है, हम सभी धर्म इकट्ठे होकर, सभी धर्म के लोग एक ही मत के साथ हिंदुस्तान को आगे ले जाने की बात करें, क्योंकि पंजाब एक खुशहाल पंजाब है। पंजाब के हमारे मुख्यमंत्री सर भगवंत सिंह जी मान, हमारे आम आदमी पार्टी के कन्वीनर श्री अरविंद केजरीवाल साहब की तरफ से सभी को आज की ईद की बहुत बहुत मुबारक। मैं आस करूंगा कि जो सारा मुसलमान भाईचारा है, मेहनत कश लोग हैं, मेहनत करने वाले लोग हैं, इन प्रभु अल्लाह ताला कृपा करे, ये सभी दिन रात दुगनी तरक्की करें और प्रभु का आशीर्वाद रहे सभी को।
मेरा नाम मोहम्मद अनस है।
आज क्या है?
आज ईद है।
कौन सी?
ईद उल फितर।
कौन सी जगह आए हो आप?
जामा मस्जिद लुधियाना।
तो क्या कहना चाहते हो लोगों को?
ईद मुबारक सबको। हमने 30 रोज़े रखे, उसकी ईद की नमाज़ पढ़ते हैं।
आज क्या खाओगे बाद में?
सेवियाँ और सेवियाँ।
और सबको क्या बोलना चाहते हो?
सबको ईद मुबारक हो।